ਬਾਈ ਜੀ।
ਹਾਂ ਬਾਈ ਜੀ, ਕਿਵੇਂ ਆਉਣਾ ਹੋਇਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਬਹੁਤ ਤੇਲ ਲੱਗੀ ਹੈ, ਇੱਕ ਗਲਾਸ ਪਾਣੀ ਪਿਆ ਦਿਓ।
ਹਾਂ ਜੀ, ਪਿਆ ਦਿੰਦੇ ਹਾਂ, ਆ ਜਾਓ, ਕੋਈ ਨਹੀਂ। ਆ ਲਓ ਜੀ ਪਾਣੀ।
ਆ ਲਓ ਜੀ ਤੁਹਾਡਾ ਗਲਾਸ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਪਾਣੀ ਤਾਂ ਪਿਆਤਾ।
ਨਹੀਂ ਵੀਰ ਜੀ, ਧੰਨਵਾਦ ਤਾਂ ਕੋਈ ਗੱਲ ਨਹੀਂ, ਇਹ ਪਾਣੀ ਪਿਆਉਣਾ ਤਾਂ ਨੇਕੀ ਦਾ ਕੰਮ ਹੈ। ਨਹੀਂ ਵੀਰ ਜੀ, ਤੁਸੀਂ ਮੈਨੂੰ ਇਸ ਇਲਾਕੇ ਦੇ ਤਾਂ ਲੱਗਦੇ ਨਹੀਂ, ਤੁਸੀਂ ਕਿਸੇ ਨੂੰ ਭਾਲ ਰਹੇ ਹੋ?
ਜੀ ਜੀ ਹਾਂਜੀ, ਮੈਂ ਇਸ ਪਿੰਡ ਵਿੱਚ ਗੁਰਨਾਮ ਸਿੰਘ ਨਾਂ ਦੇ ਬੰਦੇ ਨੂੰ ਭਾਲਦਾ ਹੋਇਆ ਹਾਂ। ਐਕਚੁਅਲੀ ਉਹ ਸਾਡੀ ਫੈਕਟਰੀ ਵਿੱਚ ਕੰਮ ਕਰਿਆ ਕਰਦਾ ਸੀ ਤੇ ਉਸ ਨਾਲ ਇੱਕ ਮਹੀਨਾ ਪਹਿਲਾਂ ਹਾਦਸਾ ਹੋ ਗਿਆ। ਮੈਂ ਸੋਚਿਆ ਫੈਕਟਰੀ ਮਾਲਕ ਹੋਣ ਦੇ ਨਾਂ ਤੇ ਕੁਝ ਉਸ ਦੀ ਮਦਦ ਕਰਾਂ, ਇਸ ਕਰਕੇ ਮੈਂ ਉਸ ਨੂੰ ਭਾਲਦਾ ਭਾਲਦਾ ਇਸ ਪਿੰਡ ਵਿੱਚ ਆਇਆ, ਕਿਉਂਕਿ ਉਸ ਦਾ ਪੱਕਾ ਪਤਾ ਤਾਂ ਮੇਰੇ ਕੋਲ ਹੈ ਨਹੀਂ ਤੇ ਇਸ ਕਰਕੇ ਮੈਨੂੰ ਉਸ ਦਾ ਪਤਾ ਨਹੀਂ ਲੱਗਿਆ। ਬਸ ਮੈਂ ਉਸ ਨੂੰ ਭਾਲ ਰਿਹਾ ਸੀ। ਕਿ ਤੁਹਾਨੂੰ ਪਤਾ ਉਸ ਦਾ ਕਿੱਥੇ ਰਹਿੰਦਾ ਹੈ?
ਹਾਂ ਹਾਂ, ਆ ਸਾਡੇ ਨਾਲ ਹੀ ਉਸ ਦਾ ਘਰ ਹੈ, ਪਰ ਉਸ ਘਰ ਨੂੰ ਤਾਂ ਜਿੰਦਾ ਲੱਗਿਆ ਹੋਇਆ ਹੈ। ਤੁਸੀਂ ਇੱਕ ਕੰਮ ਕਰੋ, ਤੁਸੀਂ ਉਦੋਂ ਤੱਕ ਉਸ ਦਾ ਇੰਤਜ਼ਾਰ ਕਰੋ ਜਦੋਂ ਤੱਕ ਉਹ ਘਰੇ ਨਹੀਂ ਆਉਂਦਾ।
ਨਹੀਂ ਨਹੀਂ ਭਾਈ ਸਾਹਿਬ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਤੁਹਾਨੂੰ ਤੰਗ ਨਹੀਂ ਕਰ ਸਕਦਾ। ਆਲਰੇਡੀ ਮੈਂ ਤੁਹਾਥੋਂ ਪਹਿਲਾਂ ਪਾਣੀ ਮੰਗ ਲਿਆ।
ਨਹੀਂ ਨਹੀਂ ਭਾਈ ਸਾਹਿਬ, ਇਸ ਵਿੱਚ ਕਸ਼ਟ ਵਾਲੀ ਕਿਹੜੀ ਗੱਲ ਹੈ? ਤੁਸੀਂ ਸਾਡੇ ਪਿੰਡ ਦੇ ਬੰਦੇ ਨੂੰ ਮਿਲਣ ਆਏ ਹੋ, ਇਸ ਕਰਕੇ ਤੁਸੀਂ ਸਾਡੇ ਵੀ ਮਹਿਮਾਨ ਹੋਏ। ਤੁਸੀਂ ਇੱਕ ਮਿੰਟ ਬੈਠੋ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਣਾ।
ਠੀਕ ਹੈ ਭਾਈ ਸਾਹਿਬ, ਜਿਵੇਂ ਤੁਸੀਂ ਕਹੋ। ਮੈਂ ਤੁਹਾਡੇ ਕਹੇ ਥੋੜਾ ਟਾਈਮ ਰੁਕ ਜਾਣਾ।
ਆਹ ਲਓ ਭਾਈ ਸਾਹਿਬ ਜੀ ਚਾਹ।
ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕੋਈ ਗੱਲ ਨਹੀਂ ਜੀ, ਇਹ 'ਚ ਧੰਨਵਾਦ ਵਾਲੀ ਕਿਹੜੀ ਗੱਲ ਹੈ ਜੀ?
ਕਿਉਂਕਿ ਭਾਈ ਸਾਹਿਬ, ਤੁਸੀਂ ਬਹੁਤ ਨੇਕ ਦਿਲ ਇਨਸਾਨ ਹੋ। ਤੁਹਾਡੇ ਘਰ ਤੋਂ ਤੁਹਾਨੂੰ ਕਾਫੀ ਚੰਗੇ ਸੰਸਕਾਰ ਵੀ ਮਿਲੇ ਨੇ। ਸੱਚਮੁੱਚ ਬਾਈ, ਤੁਹਾਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ।
ਵੀਰ ਜੀ, ਮਾਂ ਪਿਓ ਨੇ ਜੋ ਮੈਨੂੰ ਸੰਸਕਾਰ ਦਿੱਤੇ ਨੇ, ਮੈਂ ਉਹਨਾਂ ਤੇ ਹੀ ਚੱਲ ਰਿਹਾ ਹਾਂ। ਇਸ ਵਿੱਚ ਅਹਿਸਾਨ ਦੀ ਕੋਈ ਗੱਲ ਨਹੀਂ। ਤੁਸੀਂ ਤਾਂ ਸਾਡੇ ਮਹਿਮਾਨ ਹੋ ਤੇ ਮਹਿਮਾਨ ਤਾਂ ਕਹਿੰਦੇ ਨੇ ਭਗਵਾਨ ਦੇ ਬਰਾਬਰ ਹੁੰਦੇ ਐ, ਤੇ ਤੁਹਾਡੀ ਸੇਵਾ ਕਰਨਾ ਸਾਡਾ ਫਰਜ਼ ਹੈ।
ਬਹੁਤ ਚੰਗੇ ਵਿਚਾਰ ਆ ਤੁਹਾਡੇ। ਇੱਕ ਮਿੰਟ, ਇਹ ਮੇਰਾ ਕਾਰਡ ਹੈ, ਇਸ ਵਿੱਚ ਮੇਰੇ ਘਰ ਦਾ ਤੇ ਮੇਰੇ ਫੈਕਟਰੀ ਦਾ ਪਤਾ ਹੈ। ਮੈਂ ਚਾਹੁੰਦਾ ਹਾਂ ਇਹ ਕਾਰਡ ਤੁਸੀਂ ਆਪਣੇ ਕੋਲ ਰੱਖੋ। ਜ਼ਿੰਦਗੀ ਵਿੱਚ ਕਦੇ ਵੀ ਤੁਹਾਨੂੰ ਕੋਈ ਮਜਬੂਰੀ ਜਾਂ ਕੋਈ ਲੋੜ ਹੋਵੇ ਤਾਂ ਬੇਝਿਜਕ ਮੇਰੀ ਫੈਕਟਰੀ ਜਾਂ ਮੇਰੇ ਘਰ ਵਿੱਚ ਆ ਜਾਇਓ, ਮੈਂ ਤੁਹਾਡੇ ਲਈ ਹਾਜ਼ਰ ਹੋਵਾਂਗਾ।
ਮੈਂ ਤੁਹਾਨੂੰ ਸਹੀ ਦੱਸਾਂ, ਤੁਸੀਂ ਵੀ ਬਹੁਤ ਨੇਕ ਦਿਲ ਇਨਸਾਨ ਹੋ। ਸਰ ਜੀ, ਮੈਂ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਨਾ ਕਦੇ ਜ਼ਰੂਰ ਮਿਲਾਂਗਾ।
ਠੀਕ ਹੈ ਜੀ, ਮੈਂ ਚੱਲਦਾ, ਮੈਂ ਦੇਖਦਾ ਵੀ ਉਸਦਾ ਦਰਵਾਜ਼ਾ ਖੁੱਲ੍ਹਾ ਹੈ ਕਿ ਨਹੀਂ, ਤੇ ਨਹੀਂ ਫਿਰ ਮੈਂ ਵਾਪਸ ਸ਼ਹਿਰ ਚੱਲਿਆ।
ਠੀਕ ਹੈ ਜੀ।
ਚੰਗਾ ਜੀ।
ਚੰਗਾ।
ਬੇਟਾ, ਇਹ ਸੋਨੂ ਸਰ ਦਾ ਤੁਹਾਨੂੰ ਪਤਾ ਹੈ ਜੀ? ਇਹਨਾਂ ਦਾ ਘਰ ਕਿੱਥੇ ਜੀ ਹੈ?
ਜਿਹਦੀ ਫੈਕਟਰੀ ਹੈ ਜੀ?
ਹਾਂਜੀ।
ਉਹਦਾ ਆਹੀ ਘਰ ਹੈ ਜੀ। ਆ ਸਾਹਮਣੇ ਵਾਲੀ।
ਅੱਛਾ ਜੀ। ਧੰਨਵਾਦ ਪੁੱਤ।
ਠੀਕ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਸੋਨੂ ਸਰ ਦਾ ਘਰ ਇਹੀ ਹੈ ਜੀ?
ਹਾਂਜੀ, ਇਹ ਉਹਨਾਂ ਦਾ ਘਰ ਹੀ ਆ। ਤੁਸੀਂ ਦੱਸੋ ਕਿਵੇਂ ਮਿਲਣਾ?
ਜੀ, ਦਰਅਸਲ ਮੈਂ ਉਹਨਾਂ ਨੂੰ ਮਿਲਣਾ ਸੀ ਤੇ ਇਹ ਕਾਰਡ ਵੀ ਉਹਨਾਂ ਨੇ ਹੀ ਦਿੱਤਾ ਸੀ।
ਜੀ, ਹੁਣ ਤਾਂ ਉਹ ਬਹੁਤ ਬਿਜੀ ਰਹਿੰਦੇ ਨੇ। ਤੁਸੀਂ ਦੱਸੋ ਤੁਹਾਨੂੰ ਕੀ ਜ਼ਰੂਰੀ ਕੰਮ ਆ?
ਜੀ, ਬਹੁਤ ਜ਼ਰੂਰੀ ਕੰਮ ਹੈ, ਤੁਸੀਂ ਉਹਨਾਂ ਨੂੰ ਮਿਲਵਾ ਦਿਓ, ਤੁਹਾਡੀ ਬਹੁਤ ਮਿਹਰਬਾਨੀ।
ਠੀਕ ਆ, ਤੁਸੀਂ ਅੰਦਰ ਆਓ ਜੀ, ਮੈਂ ਉਹਨਾਂ ਨੂੰ ਹੁਣੀ ਮਿਲਾ ਦਿੰਦੀ ਆ।
ਭਾਈ ਸਾਹਿਬ, ਭਾਈ ਸਾਹਿਬ, ਤੁਸੀਂ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਭਾਈ ਸਾਹਿਬ, ਬੜੇ ਦਿਨਾਂ ਬਾਅਦ ਦੇਖਿਆ ਤੁਹਾਨੂੰ। ਤੁਸੀਂ ਮੇਰੇ ਘਰੇ ਆਏ ਤੇ ਮੈਨੂੰ ਦੇਖ ਕੇ ਵਾਪਸ ਆ ਗਏ। ਮੈਨੂੰ ਮੇਰੀ ਪਤਨੀ ਨੇ ਦੱਸਿਆ, ਤੁਸੀਂ ਅੰਦਰ ਰੁਕੇ ਕਿਉਂ ਨਹੀਂ?
ਵੀਰ ਜੀ, ਮੈਂ ਆਇਆ ਸੀ ਤੁਹਾਨੂੰ ਕੁਝ ਸਵਾਲ ਪੁੱਛਣ ਵਾਸਤੇ ਤੇ ਮੈਨੂੰ ਉਹਨਾਂ ਸਵਾਲਾਂ ਦਾ ਜਵਾਬ ਮਿਲ ਗਿਆ। ਮੈਂ ਸੋਥੋਂ ਮਦਦ ਮੰਗਣ ਵਾਸਤੇ ਆਇਆ ਸੀ, ਪਰ ਮੈਂ ਕੀ ਦੇਖਿਆ ਵੀ ਮੈਂ ਜਿਸ ਤੋਂ ਮਦਦ ਮੰਗਣ ਆਇਆ ਹਾਂ, ਉਹ ਵੀ ਤਾਂ ਕਿਸੇ ਹੋਰ ਤੋਂ ਮਦਦ ਮੰਗ ਰਿਹਾ ਹੈ। ਕਿ ਫਿਰ ਮੈਂ ਵੀ ਸੋਚਿਆ ਕਿ ਮੈਂ ਵੀ ਉਸ ਤੋਂ ਮਦਦ ਮੰਗਾਂ ਜਿਸ ਤੋਂ ਤੁਸੀਂ ਮੰਗ ਰਹੇ ਹੋ।
ਬਿਲਕੁਲ ਸਹੀ ਸਮਝਿਆ ਤੁਸੀਂ। ਉਹ ਭਗਵਾਨ ਹੀ ਤਾਂ ਹੈ ਜੋ ਸਾਨੂੰ ਰਿਜ਼ਕ ਦਿੰਦਾ ਹੈ ਤੇ ਸਾਡਾ ਸਾਰਿਆਂ ਦਾ ਕਰਦਾ ਹੈ। ਇਹ ਸਾਡੀ ਸਾਰਿਆਂ ਦੀ ਗਲਤਫਹਿਮੀ ਹੁੰਦੀ ਹੈ ਵੀ ਅਸੀਂ ਕਿਸੇ ਦੀ ਮਦਦ ਕਰ ਰਹੇ ਹਾਂ।
ਅਸਲ ਵਿੱਚ ਤਾਂ ਉਹੀ ਹੈ ਜੋ ਸਭ ਦਾ ਕਰਤਾ ਧਰਤਾ ਹੈ। ਤੁਹਾਨੂੰ ਤੁਹਾਡੇ ਸਵਾਲਾਂ ਦਾ ਬਿਲਕੁਲ ਸਹੀ ਜਵਾਬ ਮਿਲਿਆ। ਤੁਸੀਂ ਜੋ ਵੀ ਮੰਗਣਾ ਹੈ ਉਸ ਭਗਵਾਨ ਤੋਂ ਮੰਗੋ, ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ। ਲੇਕਿਨ ਹਾਂ, ਜੇ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਸਹਾਇਤਾ ਚਾਹੀਦੀ ਹੋਵੇ ਤਾਂ ਬੇਝਿਜਕ ਹੋ ਕੇ ਮੇਰੇ ਕੋਲੇ ਦੁਬਾਰਾ ਆ ਜਾਇਓ।
ਜੈ ਸ਼੍ਰੀ ਰਾਮ।
ਜੈ ਹਨੂਮਾਨ।